ਤਿਆਰੀਆਂ ਦਰਬਾਰ ਸਾਹਿਬ ਜਾਣ ਦੀਆਂ।
ਪੂਰੀਆਂ ਤਿਆਰੀਆਂ, ਗੇਟ ਖੋਲੋ।
ਗੇਟ ਖੋਲੀਏ ਸਾਹਿਬ ਜੀ?
ਖੋਲੋ ਗਏ।
ਓਕੇ ਜੀ, ਆ ਜਾਓ ਫਿਰ ਤੁਸੀਂ ਸਾਹਿਬ ਜੀ ਗੱਡੀ ਲੈ ਕੇ। ਸਿਕਿਉਰਿਟੀ ਗਾਰਡ ਖੜੇ ਹੁੰਦੇ ਆ ਗੇਟ ਮੂਹਰੇ ਗੇਟ ਖੋਲਣ ਲਈ।
ਕਹਿੰਦਾ ਆ ਫੜਾ ਮੇਰਾ ਪਰਸ ਪੁਰਸ ਰਹਿ ਗਿਆ, ਫੋਨ ਵੀ ਰਹਿ ਗਿਆ ਮੇਰਾ।
ਐਨਕਾਂ। ਪਤਾ ਨਹੀਂ ਕਿੱਥੇ ਆਪ ਹੀ ਰੱਖ ਕੇ ਆਪ ਹੀ ਗਵਾ ਦਿੰਦੇ ਆ। ਰੈਂਬੋ, ਤੂੰ ਨਹੀਂ ਕਿਤੇ ਜਾਣਾ, ਇੱਥੇ ਬੈਠਾ ਰਹਿ ਆਰਾਮ ਨਾਲ। ਪੱਖੇ ਦੇ ਮੂਹਰੇ ਬਹਿ ਜਾ। ਪੱਖਾ ਤੇ ਫਰਾਟਾ ਵਾ ਚੱਲਦਾ ਹੈ ਨਾ। ਬਹਿ ਜਾ, ਬਹਿ ਜਾ। ਤੂੰ ਨਾ ਨਿਕਲ ਜੀਂ ਬਾਹਰ ਨੂੰ, ਸਾਤੋਂ ਫੜ ਵੀ ਨਹੀਂ ਹੋਣਾ। ਲੱਭ ਗਈਆਂ?
ਉੱਥੇ ਆਈਆਂ ਪਈਆਂ, ਇੱਕੋ ਥਾਂ ਤਾਂ ਪਈਆਂ।
ਮੈਨੂੰ ਲੱਭੀਆਂ ਹੀ ਨਹੀਂ ਉਹ। ਚਲੋ ਮੈਂ ਕਰ ਦਿੰਨੀ ਆ। ਬਾਬਾ ਜੀ ਤੁਹਾਡੀ ਯਾਤਰਾ ਸੋਹਣੀ ਸੋਹਣੀ ਸਫਲ ਕਰੇ। ਓਕੇ ਜੀ। Bye bye. ਹਾਂਜੀ, ਗੁੱਡ ਮਾਰਨਿੰਗ ਗਾਇਸ। ਤੇ ਤੜਕੇ ਦੇ ਵੱਜ ਚੱਲੇ ਆ 2:30 ਤੇ ਢਿੱਲੋਂ ਸਾਹਿਬ ਜਾ ਰਹੇ ਆ ਦਰਬਾਰ ਸਾਹਿਬ ਮੱਥਾ ਟੇਕਣ। ਇਹ ਵੀ ਦੇਖ ਲਓ ਵੀ ਕਰਮਾਂ ਦੀ ਗੱਲ ਆ। ਤੇ ਅਸੀਂ ਸੋਚਿਆ ਹੈਗਾ ਵੀ ਅਸੀਂ ਫੈਮਿਲੀ ਗੱਡੀ 'ਚ ਜਾਵਾਂਗੇ, ਦਰਬਾਰ ਸਾਹਿਬ ਮੱਥਾ ਟੇਕ ਕੇ ਆਵਾਂਗੇ, ਬਟ ਉਹ ਸਾਡਾ ਜਿਹੜਾ ਪਲਾਨ ਆ ਉਹ ਨਹੀਂ ਬਣਿਆ ਹੈਗਾ ਸਾਰਿਆਂ ਦੇ ਇਕੱਠਿਆਂ ਦੇ ਜਾਣ ਦਾ। ਤੇ ਦੇਖ ਲਓ, ਮੈਂ ਬੱਚਿਆਂ ਦੇ ਨਾਲ ਅਲੱਗ ਜਾ ਕੇ ਆਈ ਤੇ ਅੱਜ ਢਿੱਲੋਂ ਸਾਹਿਬ ਨਾ ਨਾ ਕਰਦੇ ਕਰਦੇ ਤੇ ਅੱਜ ਉਹ ਜਾ ਰਹੇ ਆ ਦਰਬਾਰ ਸਾਹਿਬ। ਤੇ ਤੜਕੇ ਦੇ ਵੱਜ ਗਏ 2:30 ਤੇ ਜਿਹੜੀ ਸਾਡੀ ਛੋਟੀ ਭੈਣ ਮੇਰੀ, ਜਾਣੀ ਕਿ ਛੋਟੀ ਨਨਾਣ, ਉਹਨਾਂ ਦੇ ਨਾਲ ਜਾ ਰਹੇ ਆ। ਤੇ ਚਲੋ ਬਾਬਾ ਜੀ ਇਹਨਾਂ ਦੀ ਯਾਤਰਾ ਸੋਹਣੀ ਸੋਹਣੀ ਸਫਲ ਕਰੇ, ਇਹਨਾਂ ਸੋਹਣੇ ਸੋਹਣੇ ਦਰਸ਼ਨ ਕਰਕੇ ਆਉਣ। ਠੀਕ ਆ ਜੀ, ਤੇ ਚਲੋ ਬਾਕੀ ਆਪਾਂ ਹੁਣ ਸੌਂ ਜਾਈਏ, ਦੇਖਦੇ ਬਾਕੀ ਸਵੇਰ ਨੂੰ ਉੱਠ ਕੇ ਕੰਮ ਕਾਰ। ਬਾਕੀ ਠੀਕ ਆ ਜੀ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਅੱਜ ਢਿੱਲੋਂ ਸਾਹਿਬ ਵਾਲੇ ਕੰਮ ਵੀ ਆਪਾਂ ਨੂੰ ਹੀ ਕਰਨੇ ਪੈਣੇ ਆ। ਤੇ ਅੱਜ ਨਾਲ ਗਾਂ ਚੋਣ ਲਈ ਮੰਮੀ ਆਏ ਸੀਗੇ, ਤੇ ਗਾਂ ਹੁਣ ਚੋ ਹੋ ਗਈ ਆ ਤੇ ਟਾਈਮ ਵੀ 6 ਵੱਜ ਗਏ ਆ।
ਆ ਬੀਬੀ ਨੂੰ ਅੱਜ ਕੀ ਹੋ ਗਿਆ, ਬੜੀ ਹੌਲੀ ਹੌਲੀ ਤੁਰਦੀ ਆ, ਕੀ ਚੱਕਰ ਪੈ ਗਿਆ? ਕੱਲ ਮੇਲਾ ਜ਼ਿਆਦਾ ਖਾਧਾ ਲੱਗਦਾ। ਹਾਂ, ਗਰੀਸ ਮੁੱਕ ਗਈ ਗੋਡਿਆਂ ਦੀ।
ਰੋਟੀ ਖਾਧੀ।
ਹਾਂ।
ਢਿੱਡ ਭਰ ਗਿਆ ਉਹਦੇ ਨਾਲ ਹੀ।
ਹਾਂ, ਗਰਮੀ ਵੀ ਬਹੁਤ ਹੀ ਕੱਲ।
ਮੈਂ ਪੀਤਾ ਹੀ ਠੰਡਾ ਜ਼ਿਆਦਾ।
ਹਾਂ, ਗੈਸ ਬਣ ਗਈ ਠੰਡਾ ਪੀ ਕੇ।
ਪਹਿਲਾਂ ਗਈ ਫਿਰ ਇਹਦੇ ਨਾਲ ਚੱਲ ਗਏ।
ਹਾਂ।
ਮੈਂ ਕਿਹਾ ਰੋਟੀ ਮੈਂ ਦੋ ਡੱਬੇ ਲੈਣੇ ਆ।
ਚੱਲ।
ਉਹਨਾਂ ਦੀ ਲਿਆਣੀ ਕੜੀ ਸਬਜ਼ੀ ਪਵਾ ਕੇ।
ਹਾਂ।
ਉਹ ਪਾਉਂਦੇ ਨੇ ਅਸੀਂ ਕਹਿੰਦੇ ਚੱਲ ਮੈਂ ਕਿਹਾ ਪਏ
ਲਓ। ਹੋ ਗਈਆਂ ਦਰਾਣੀ ਜਠਾਣੀਆਂ ਇਕੱਠੀਆਂ ਸਵੇਰੇ ਹੀ।
ਫਿਰ ਮੈਂ ਚੀਕੂ ਨੂੰ ਪਾਈ ਤੇ ਫਿਰ ਫੁਲਕੇ ਦੇ ਦਿੱਤੇ। ਤੇ ਸਵੇਰ ਦੀਆਂ ਗਈਆਂ ਸੀ, ਖਾਧੀਆਂ ਨਹੀਂ ਸੀ ਕੁਛ ਰਾਤ ਦੀਆਂ।
ਗਰਮੀ ਕਰਕੇ ਰੋਟੀ ਖਾ ਹੀ ਨਹੀਂ ਹੁੰਦੀ ਹੈਗੀ। ਚੌਲ ਚੂਲ ਖਾ ਹੋ ਜਾਂਦੇ। ਉਹੀ ਤਾਂ ਹੈ। ਚਲੋ ਕਰ ਲਓ ਕੰਮ, ਬਹਿਣਾ ਨਹੀਂ ਸਵੇਰੇ ਹੀ। ਉੱਠੋ ਉੱਠੋ, ਚਲੋ। ਸਵੇਰੇ ਇਕੱਠੀਆਂ ਹੋ ਗਈਆਂ, ਉੱਠ ਜਾਓ। ਹੋਰ ਹੋਰ ਹੁਣ ਮੈਂ ਗੋਹਾ ਚੱਕਣਾ ਆ।
ਕਾਲੀ ਪਈ, ਤੂੰ ਤਾਂ ਘਰੋਂ ਵਿਹਲੀ ਸੀਗੀ।
ਮੈਂ ਤਾਂ ਵਿਹਲੀ ਹੁੰਦੀ ਹਰ ਟਾਈਮ, ਮੈਨੂੰ ਕਿਹੜਾ ਕੋਈ ਕੰਮ ਆ। ਆਪਾਂ ਸਾਰਾ ਕੰਮ ਕੁੰਮ ਕਰਕੇ ਜਾਈਦਾ।
ਇਹ ਕੰਮ ਦਾ ਕੀ ਘਰੋਂ
ਕੰਮ ਆਪਾਂ ਸਾਰਾ ਕਰਕੇ ਜਾਈਦਾ।
ਕੁੰਡਾ ਫਿਰ ਇਹਨੂੰ ਰੱਖ ਲਈ ਬਾਹਰ ਕਿਤੇ।
ਆਹੋ, ਸੱਸ ਮੇਰੀ ਪਤਾ ਕਿੰਨੀ ਚੰਗੀ ਭਲੀ ਮਾਨਸ ਆ।
ਭਲੀ ਹੁਣ ਮੈਂ ਸਿਖਾ ਲੂੰਗੀ।
ਆਹੋ, ਚੱਕ ਦੋ ਸੱਸ ਮੇਰੀ ਨੂੰ, ਚੱਕ ਦੋ।
ਚੱਕ ਲਓ, ਚੱਕ ਲਓ।
ਹਾਂ।
ਹੋਰ ਦੇਖੀ ਨਾ ਆਪਣੀ ਪਤਾ ਕੀ ਕਰਦੀ ਹੈ?
ਹਾਂ।
ਕਹਿੰਦੀ ਕੱਪ ਦਾ ਮੇਰਾ ਸਮਾਨ। ਤੂੰ ਪੈਸੇ ਲੈਣੇ ਦੀ ਸਾਡੇ ਕਾਕਾ ਕਹਿੰਦੀ ਚੱਕ ਪੈਸੇ, ਤੈਨੂੰ ਸਮਾਨ ਲਿਆ ਕੇ ਦੇ।
ਪਤਾ ਨਹੀਂ ਕਿਹੜੇ ਨਾਟਕ ਦੀਆਂ ਸਟੋਰੀਆਂ ਸੁਣਾਈ ਜਾਂਦੀ ਬੀਬੀ।
ਨਾਟਕ ਦੇਖਣੇ ਚਾਹੀਦੇ ਆ।
ਆਹ।
ਅਸੀਂ ਤਾਂ ਕਦੇ ਦੇਖੇ ਨਾ।
ਚਲੋ ਹੁਣ ਫੋਨ ਤੇ ਦੇਖਿਆ ਕਰੋ। ਆਹ।
ਮੈਂ ਚੱਕਣਾ ਨਹੀਂ, ਮੈਂ ਤਾਂ ਮਰ ਜਾ ਛੇ।
ਮਾੜਾ ਜਿਹਾ ਪਤਾ ਲੱਗਣਾ ਚਾਹੀਦਾ ਫੋਨ ਦਾ।
ਮੈਨੂੰ ਅੱਗੇ ਨਹੀਂ ਚੱਕਣਾ ਹੁੰਦਾ ਸੀ ਬਟਨ ਵਾਲਾ।
ਹਾਂ, ਹੁਣ ਪਤਾ ਲੱਗਣ ਲੱਗ ਪਿਆ ਹਨਾ।
ਨਹੀਂ, ਹੌਲੀ ਹੌਲੀ ਹੁਣ ਫੋਨ ਵੀ ਕਰਨੀ ਆ।
ਅਪਡੇਟ ਹੋ ਗਈ ਬੀਬੀ ਇਹ ਵੀ। ਆਹੋ। ਉਹ ਮੰਮੀ ਨੂੰ ਮੈਂ ਪਤਾ ਨਹੀਂ ਕਿੰਨੀ ਵਾਰ ਫੋਨ, ਮੈਂ ਮੰਮੀ ਨੂੰ ਫੋਨ ਪਤਾ ਨਹੀਂ ਕਿੰਨੀ ਵਾਰ ਚੱਕਣਾ ਸਿਖਾਉਂਦੀ, ਬੰਦ ਕਰਨਾ ਸਿਖਾਉਂਦੀ, ਮੰਮੀ ਨੂੰ ਉਹ ਹੀ ਨਹੀਂ ਨਾ ਚੱਕਣਾ ਆਉਂਦਾ ਨਾ ਕੱਟਣਾ ਆਉਂਦਾ। ਜਿੱਦਾਂ ਕਿਸੇ ਦਾ ਫੋਨ, ਮੰਮੀ ਨੂੰ ਮੈਂ ਕਹਿੰਦੀ ਹੁੰਦੀ ਵੀ ਚੱਕ ਲਿਆ ਕਰੋ।
ਨਹੀਂ, ਉਹਨੂੰ ਲਾਸਟ ਪੂਰਾ ਕਰ ਦੇ, ਚੱਕ ਲਈ।
ਆਹੋ, ਤੁਸੀਂ ਚੱਲ ਜਾਓ ਘਰ ਨੂੰ ਫਿਰ, ਮੈਂ ਹੁਣ ਚੱਕ ਕੇ ਆਉਣੀ ਆ। ਮੈਂ ਚੱਕ ਦਿੰਨੀ ਆ, ਛੋਟੂ ਨੂੰ ਕੀ ਪਤਾ ਕਦੋਂ ਆਉਣਾ। ਚੱਲ ਜਾਓ ਤੁਸੀਂ, ਆ ਜਾਓ ਫਿਰ।
ਲਓ ਜੀ, ਇੱਧਰ ਕੱਪੜਿਆਂ ਦੀਆਂ ਤਹਿਆਂ ਲੱਗਦੀਆਂ, ਦੇਖੋ ਕਿੰਨੀਆਂ ਵਧੀਆ ਤਹਿਆਂ ਲੱਗਦੀਆਂ ਆ। ਮੈਂ ਸੋਚਦੀ ਵੀ ਨਿਆਣਿਆਂ ਨੂੰ ਛੁੱਟੀ ਹੋਵੇ, ਮੈਂ ਇੱਕ ਦਿਨ ਰੈਸਟ ਕਰਾਂ, ਮੈਂ ਰੱਜ ਕੇ ਸੌਵਾਂ। ਹੈ ਨਿਆਣੇ ਆਪਣੇ ਹੀ ਨਹੀਂ ਫੋਨ ਚੋਂ ਨਿਕਲਦੇ। ਲੱਗ ਜੂ ਅੱਜ ਦੀ ਦਿਹਾੜੀ 'ਚ ਤਹਿਆਂ ਕਿ ਨਹੀਂ ਲੱਗ ਜੂ?
ਉਹ ਜੀ ਸੈੱਟ ਕਰਦੀ ਦਾ ਗੋਸ਼।
ਆਹੋ।
ਸਹੀ ਹੈ ਏਦਾਂ ਹੀ।
ਏਦਾਂ ਕੱਦ ਪਹੁੰਚੇ ਵੀ ਠੀਕ ਹੋਇਆ
ਸਹੀ ਆ।
ਜਿਹੜਾ ਬਾਲ ਸਿੱਧਾ ਆਹ ਆਲਾ ਬਾਲ ਇੱਥੋਂ ਫੜੇ ਬਾਲ।
ਮੰਮੀ ਦਾ ਸਿਰ।
ਕੱਪੜੇ ਵਿਚਾਰੇ ਮੇਰੇ ਗੁੱਛੂ ਮੁੱਛੂ ਕਰਕੇ ਸਿੱਟੇ ਹੋ ਆ, ਕਿੰਨੇ ਦਿਨ ਹੋ ਗਏ, ਤਹਿਆਂ ਲਾਉਣ ਦਾ ਟਾਈਮ ਹੀ ਨਹੀਂ ਲੱਗਦਾ।
ਉਹ ਕਿਹੜਾ ਲਾਉਣੀ ਹੁਣ ਚੱਲ।
ਉਹ ਵੀ ਵਿਚਾਰੇ ਉਹ ਦੇਖ ਤਾਂ ਉਹਨਾਂ ਨੂੰ ਵੀ ਉੱਤੇ ਇਕੱਠੇ ਕਰੀ ਜਾਂਦੀ ਆ। ਐਨ ਤਾਂ ਚੰਗੀ ਤਰ੍ਹਾਂ।
ਪ੍ਰੈਸ ਕਰ ਲਓ ਨਾ ਇਹਨੂੰ।
ਕੋਈ ਕਵੇ ਨਾ ਵੀ ਕੁੜੀ ਨੂੰ ਕੰਮ ਨਹੀਂ ਕਰਨਾ ਆਉਂਦਾ।
ਏਦਾਂ ਹੀ ਆ ਨਾ।
ਆਉਂਦਾ ਆ।
ਕੁੜੀ ਨੂੰ ਤਾਂ ਮੈਂ ਕੰਮ ਨੂੰ ਇਦਾਂ ਚੰਡ ਦੇਣੀ ਨਾ, ਪਤਾ ਜਾਵੇ ਲੱਗ।
ਆਉਂਦਾ ਆ।
ਆਹੋ, ਮੈਂ ਕਹਿ ਲਾ ਦਾਦੀ ਦੇ ਕੋਲ ਤੋਂ।
ਇਹ ਆ ਦੱਸੀ ਤਾਂ ਜਾਨੀ ਮੈਂ ਕਿ ਇਦਾਂ, ਮੈਂ ਦੱਸੀ ਜਾਨੀ, ਮੈਂ ਕਿਹਾ ਐਂ ਤਾਂ ਸਾਫ ਸਾਫ ਕਰਕੇ।
ਮੈਂ ਇਹਨੂੰ ਦੱਸਦੀ ਆ ਸਵਾਰ ਦੀ ਕਹਿ ਹੈਂ, ਆ ਸਵਾਰ ਦੀ ਕਹਿ ਲਾਈ ਦੇ।
ਆ ਲਓ ਮੰਮੀ ਲੱਗੀ।
ਆ ਦੇਖ,
ਆਹੋ, ਅੱਗੋਂ ਆ ਲੈ ਲਓ।
ਦੇ ਕਿੰਨੀ ਸੋਹਣੀ ਆ।
ਇੱਕ ਆ ਪਹੁੰਚਿਆ, ਇੱਕ ਆ। ਆ ਦੇਖ, ਪਾ ਲੈ ਆ ਦੇ, ਏਦਾਂ ਕਰ, ਇੱਥੋਂ ਫੜ, ਇਹ ਇੱਥੋਂ ਹੀ ਨਾ, ਇਹ ਏਦਾਂ ਕਰ, ਏਦਾਂ ਆ ਦੇਖ, ਇਹ ਏਦਾਂ ਕਰ, ਏਦਾਂ ਕਰ, ਇਹਨੂੰ ਏਦਾਂ ਕਰ, ਏਦਾਂ, ਇਹਨੂੰ ਏਦਾਂ ਕਰ ਲੈ, ਏਦਾਂ ਹਨਾ, ਜਾਂ ਦੋ ਬਾਜੂ ਜੋੜ ਕੇ ਫੇਰ ਏਦਾਂ ਕਰ।
ਹਾਂ, ਇਦਾਂ ਲਾਈ ਦੀ।
ਮੈਂ ਕਿੱਡੀ ਵੱਡੀ ਲਾਈ
ਮੱਤ ਲੈ ਲਾ ਦਾਦੀ ਤੋਂ ਮੱਤ।
ਹੈਂ, ਉਹ ਮੈਂ ਚੁੱਪ ਚੁੱਪ ਏਦਾਂ ਕਰਨਾ ਹੈ।
ਛੋਟੀ ਜੀ ਲਾਈ ਸੀ ਤੇ।
ਆਹੋ,
ਹੈਂ, ਏਦਾਂ ਤਾਂ ਲਾਈ ਦਿੰਦੀ ਆ।
ਪਤਾ ਹੀ ਨਹੀਂ ਲੱਗਦਾ ਅੱਜ ਕੱਲ ਦੇ ਨਿਆਣਿਆਂ ਨੂੰ, ਅਕਲ ਹੀ ਨਹੀਂ ਹੈਗੀ।
ਹੁਣ ਆ ਛੰਡ ਕੇ ਲਾ ਤਾ
ਲਾਮ ਸਿੱਧੇ ਲਗਾ।
ਸਿੱਧੇ ਕਰਕੇ ਪੁੱਠੇ ਦਾ ਪੁੱਠੇ ਧੋ ਲੈਣੇ।
ਹੋਰ ਕੀ ਦਾਦੀ ਨੂੰ ਅਕਲ ਹੀ ਹੈ ਨਹੀਂ।
ਆਪਣਾ ਹੋਣਾ ਨਾ ਘੱਟ ਹੋਣਾ।
ਅਕਲ ਮੰਮੀ ਹੁਣ ਤੁਸੀਂ ਦੇਣੀ ਸੀਗੀ, ਮੈਂ ਤਾਂ ਹੁਣ ਇੱਥੇ ਆ ਗਈ ਸੀ। ਮੈਂ ਜਦੋਂ ਮੈਨੂੰ ਅਕਲ ਦੇਣੀ ਸੀਗੀ ਉਸ ਟਾਈਮ ਤਾਂ ਤੁਸੀਂ ਮੈਨੂੰ ਵਿਆਹ ਕੇ ਲਏ। ਜਦੋਂ ਮੈਨੂੰ ਅਕਲ ਆਉਣੀ ਉਸ ਟਾਈਮ ਹੀ ਤਾਂ ਤੁਸੀਂ ਮੈਨੂੰ ਵਿਆਹ ਕੇ ਲਏ, ਤੁਸੀਂ ਅਕਲ ਦੇਣੀ ਸੀਗੀ।
ਦਿੱਤੀ ਤਾਂ ਸਹੀ ਆ ਹੁਣ।
ਹੁਣ ਜਿੱਦਾਂ ਦੀ ਦਿੱਤੀ ਹੁਣ ਉਦਾਂ ਦੀ ਰਹਿਣੀ, ਹੁਣ 17 18 ਸਾਲ ਹੋ ਗਏ।
ਹੁਣ ਇਹਨੂੰ ਤੈਅ ਲਾਉਣੀ ਸਿਖਾ।
ਕਿੱਥੇ ਆ ਚਿੱਲੀ ਫਲੇਕਸ? ਕਿੱਥੇ ਆ ਚਿੱਲੀ ਫਲੇਕਸ?
ਫਲੇਕਸ ਫਲੇਕਸ।
ਫਲੈਕਸ ਕਿੱਥੇ ਆ ਯਾਰ? ਇੰਨੀ ਗਰਮੀ ਹੋਈ ਓ ਆਰਾਮ ਮਾਰ ਤਾਂ ਇੱਕ ਲੱਗੀ ਉਹ ਭੁੱਖ, ਬੰਦਾ ਕੀ ਖਾਵੇ ਤਾਂ ਕੀ ਛੱਡੇ, ਸਮਝ ਹੀ ਨਹੀਂ ਲੱਗਦੀ। ਮੇਰੇ ਤਾਂ ਇਦਾਂ ਹੋਇਆ ਵੀ ਮੈਨੂੰ ਰੋਜ਼ ਕੋਈ ਇਦਾਂ ਦੀ ਚੀਜ਼ ਹੋਵੇ ਖਾਣ ਨੂੰ, ਰੋਜ਼ ਹੀ ਰੋਜ਼ ਕੋਈ ਲਿਆ ਕੇ ਦਵੇ, ਕੋਈ ਬਣਾ।
ਰੋਜ਼ ਹੀ ਪੈਸੇ ਹੋਣ।
ਮੈਨੂੰ ਤਾਂ ਇਹ ਆ ਵੀ ਬਣਾ ਕੇ ਕੋਈ ਖਿਲਾ ਦੇਵੇ। ਇਹ ਆ ਆ ਦਵਾ ਉਹ ਦੂਜਾ ਔਰਗੈਨੋ।
ਤੇ ਪਾ ਲਏ ਅਸੀਂ ਸ਼ਾਇਦ।
ਲਓ ਜੀ, ਅੱਜ ਢਿੱਲੋਂ ਸਾਹਿਬ ਗਏ ਹੋਏ ਦਰਬਾਰ ਸਾਹਿਬ ਤੇ ਆਪਾਂ ਮਗਰੋਂ ਲੱਗੇ ਖਾਣ ਪੀਜ਼ੇ।
ਗਰਮੀ ਦੇ ਵਿੱਚ ਮੈਂ ਸੋਚਿਆ ਸੀ ਨਿਆਣਿਆਂ ਨੂੰ ਇੱਕ ਛੁੱਟੀ ਹੋਵੇ, ਮੈਂ ਆਰਾਮ ਕਰੂੰਗੀ। ਇੱਧਰ ਨਿਆਣਿਆਂ ਨੂੰ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ, ਆਰਾਮ ਰੂਮ ਮੁੜ ਗਿਆ ਹੁਣ। ਹੁਣ ਨਹੀਂ ਆਰਾਮ ਹੋਣਾ। ਹੁਣ ਤਾਂ ਬਸ ਇਹ ਆ ਵੀ ਇਹਨਾਂ ਦੀ ਆਨਲਾਈਨ ਕਲਾਸਾਂ ਲੱਗਣੀਆਂ ਤੇ ਬਸ ਹੁਣ ਇਹਨਾਂ ਦੇ ਹਵਾਲੇ, ਤੇ ਵਲੌਗ ਆਪਣੇ ਹੋ ਜਾਣੇ ਲੇਟ। ਹੁਣ ਆਪਾਂ ਲਈਏ ਖਾ। ਚੀਅਰਸ। ਨਹੀਂ ਮੰਮੀ, ਤੁਸੀਂ ਕਹਿੰਦੇ ਮੈਨੂੰ ਮੱਤ ਹੈ ਨਹੀਂ, ਮੱਤ ਹੈ ਨਹੀਂ, ਤਾਂ ਮੱਤ ਤੁਸੀਂ ਦੇਣੀ ਸੀ ਮੈਨੂੰ।
ਮੈਂ ਤਾਂ ਬਥੇਰੀ ਦਿੱਤੀ।
ਤਾਂ ਹੁਣ ਹੈ ਨਹੀਂ।
ਨਿਆਣਿਆਂ ਤੋਂ ਗਾਹਾਂ ਆਪਣੇ ਨਿਆਣੇ ਨੂੰ ਕੱਪੜਿਆਂ ਤੈਹਾਂ ਲਾਣੀਆਂ ਸਕਾਲ, ਉਹ ਪੁੱਠੇ ਦਾ ਪੁੱਠੇ, ਬਾਲ ਪਏ ਬਾਲ ਪਏ, ਏਦਾਂ ਦੋਹਰਾ ਫੜ ਕੁੱਚੂ ਮੁੱਚੂ ਕਰਕੇ ਰੱਖ ਦਿੰਦੀ ਆ।
ਹਾਂ ਹਾਂ। ਫਿਰ ਉਹ ਤਾਂ ਹੁਣ ਚੱਲ ਤੁਸੀਂ ਦੱਸਦੇ, ਜਿੱਦਾਂ ਦਾ ਤੁਸੀਂ ਦੱਸਦੇ ਉਦਾਂ ਦਾ ਮੈਂ ਦੱਸਦੀ ਹਨਾ।
ਹੈਂ।
ਵੀ ਸਾਰੇ ਜਣੇ ਕਮੈਂਟਾਂ 'ਚ ਦੱਸਿਓ ਵੀ ਸੱਸ ਮੇਰੀ ਨੇ ਜਿੱਦਾਂ ਦੀ ਮੱਤ ਦਿੱਤੀ ਮੈਂ ਉਦਾਂ ਦੀ ਰਹਿਣਾ ਹੁਣ।
ਹਾਂ।
ਇਹ ਹੁਣ ਜਿੱਦਾਂ ਦੀ ਤੁਸੀਂ ਮੈਨੂੰ ਅਕਲ,
ਉਹ ਮੇਰੀ ਬੇਇੱਜ਼ਤੀ ਕਰ ਤੂੰ ਮੇਰੀ।
ਮੰਮੀ ਕਹਿੰਦੀ ਮੇਰੀ ਬੇਇੱਜ਼ਤੀ ਹੁੰਦੀ ਆ। ਵੀ ਪਹਿਲਾਂ ਮੈਂ ਦੱਸਿਆ ਹਨਾ ਵੀ ਹੁਣ ਜਦੋਂ ਤੋਂ ਮੇਰਾ ਹੁਣ ਵਿਆਹ ਨੂੰ 17 18 ਸਾਲ ਹੋ ਗਏ ਹਨਾ, ਨਿਆਣੀ ਜੀ ਸੀਗੀ ਜਦੋਂ ਮੈਨੂੰ ਵਿਆਹ ਕੇ ਲੈ ਆਏ।
ਹਾਂ।
ਹੁਣ ਉਹ ਅਕਲ ਜਿਹੜੀ ਤੁਸੀਂ ਦੇਣੀ ਸੀਗੀ ਉਹ ਹੀ ਅਕਲ ਮੈਂ ਵਰਤਣੀ ਆ ਹੁਣ।
ਆਹੋ ਬਾਤ ਮੈਂ
ਹੁਣ ਉਹ ਅਕਲ ਹੁਣ ਮੇਰੀ ਸੋਹਣੀ ਨਹੀਂ ਉਹ।
ਅਜੇ ਨਹੀਂ ਕਰੀ ਥੋੜੀ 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 ਜਿਹੀ ਕਰੀ।
ਮੰਮੀ ਕਹਿੰਦੀ ਹੱਲੇ ਨਹੀਂ ਅਕਲ ਕਰੀ।
ਇਹ ਤਾਂ ਸੋਹਣੀ ਜਿਹੀ ਕਰ।
ਅੱਛਾ, ਹੋਰ ਵਧੀਆ ਕਰਾਂ ਮੰਮੀ, ਹੋਰ ਅਕਲ ਫਿਰ ਮੈਨੂੰ ਹੋਰ ਵਧੀਆ ਦੋ, ਹੋਰ ਵਧੀਆ ਮੱਤ ਦੋ ਫਿਰ ਮੈਨੂੰ।
ਹਾਂ। ਹੋਰ ਫੇਰ ਹੋਰ ਅਸੀਂ ਵੀ ਲਾਡ ਚਾੜ ਚ ਰੱਖੀ ਅਸੀਂ ਕਿ ਚੱਲ ਹੁਣ।
ਹਾਏ, ਸੱਸ ਮੇਰੀ ਨੇ ਲਾਡ 'ਚ ਰੱਖਿਆ ਆ ਮੈਨੂੰ, ਦੇਖ ਲਾ।
ਆ ਫੇਰ ਮਾਂ ਬਾਹਰ ਸੀਗੀ, ਇਹਦਾ ਜੀ ਲੱਗਾ ਰਹੇ।
ਹਾਂ ਹਾਂ, ਦੇਖ ਲਾ।
ਆਪਾਂ ਨੋਕਾ ਟੋਕੀ ਨਹੀਂ ਕਰੀਦੀ ਸੀ।
ਦੇਖ ਲਓ, ਏਦਾਂ ਦੀ ਸੱਸ ਲੱਭਣੀ ਕਿਸੇ ਨੂੰ?
ਆਪਣਾ। ਹਾਂ।
ਦੱਸ ਦੋ ਜੇ ਕਿਸੇ ਦੀ ਹੈਗੀ ਆ ਤਾਂ ਮੈਨੂੰ ਦੱਸਿਓ ਕਮੈਂਟ 'ਚ ਵੀ ਕਿਹਦੀ ਸੱਸ ਇੰਨਾ ਪਿਆਰ ਕਰਦੀ ਜਿੰਨਾ ਮੇਰਾ ਕਰਦੀ ਆ।
ਹਾਂ। ਅਸੀਂ ਕਹਿਣਾ ਵੀ ਚਲੋ ਹੋਊ ਜਿੱਦਾਂ ਦਾ ਕਰਦੀ ਠੀਕ ਆ। ਆਪਣੇ ਨਿਆਣ।
ਹੁਣ ਸੱਸ ਮੇਰੀ ਔਖੀ ਹੋ ਗਈ, ਮੈਂ ਤਾਂ ਦੁਖੀ ਹੋ ਗਈ ਹੈ ਨਾ ਮੰਮੀ ਹੁਣ।
ਨਹੀਂ ਦੁਖੀ ਨਹੀਂ ਹੋਏ, ਉਹ ਗਾਹਾਂ ਆਪਣੇ ਨਿਆਣਿਆਂ ਨੂੰ ਮੱਤ ਦੇ।
ਅੱਛਾ, ਹਾਂ, ਨਿਆਣਿਆਂ ਮੈਂ ਬਹੁਤ ਦੱਸਦੀ ਆ, ਨਿਆਣੇ ਹੱਲੇ ਨਿਆਣੇ ਆ ਨਾ, ਤਾਂ ਕਰਕੇ ਨਿਆਣ ਮੱਤ ਕਰ ਜਾਂਦੇ ਆ।
ਹਾਂ।
ਕੋਈ ਨਹੀਂ, ਜਦੋਂ ਕੋ ਮੇਰੇ ਵਰਗੇ ਹੋਏ ਨਾ ਆਪੇ ਉਹਨਾਂ ਨੂੰ ਆ ਜਾਣੀ ਆ। ਹੁਣ ਤਾਂ ਠੀਕ ਆ ਨਾ ਤਾਂ ਮੇਰੀ ਅਕਲ ਹੈਗੀ?
ਹਾਂ, ਹੁਣ ਤਾਂ ਵਧੀਆ, ਹਾਂ ਵਧੀਆ।
ਮੱਤ ਮੈਨੂੰ ਦੱਸ ਦੋ ਜੇ ਹੈਗੀ ਤਾਂ, ਵੀ ਸਾਰੇ ਜਣੇ ਦੱਸਿਓ ਮੈਨੂੰ ਮੱਤ ਹੈਗੀ।
ਨਹੀਂ ਅੱਗੇ ਨਾਲੋਂ ਤਾਂ ਵਧੀਆ ਹਾਂ।
ਮੰਮੀ ਅੱਗੇ ਨਾਲੋਂ ਵਧੀਆ ਹੈ ਨਾ, ਹੌਲੀ ਹੌਲੀ ਸੁਧਾਰ ਹੁੰਦਾ ਪਿਆ ਆ।
ਹਾਂ, ਵਧੀਆ।
ਹੁਣ ਆਪਾਂ ਸਿਆਣਿਆਂ 'ਚ ਪੈਰ ਰੱਖਦੇ ਪਏ ਆ ਕਿ ਨਿਆਣਿਆਂ ਵਾਲੀਆਂ ਆਦਤਾਂ ਹਲੇ ਵੀ?
ਨਹੀਂ, ਹੁਣ ਤਾਂ ਸਿਆਣੀ ਆ ਮੱਤ।
ਅੱਛਾ, ਹੁਣ ਮਾੜੀ ਜੀ ਮੈਂ ਸਿਆਣੀ ਹੋਣ ਲੱਗ ਪਈ। ਪਹਿਲਾਂ ਤਾਂ ਮੇਰੀ ਨਿਆਣ ਮੱਤ ਹੀ ਜ਼ਿਆਦਾ ਹੁੰਦੀ ਸੀਗੀ ਹਨਾ।
ਹਾਂ। ਹਾਂ, ਕਹਿ ਕਹਿ ਕੇ, ਕਹਿ ਕਹਿ ਕੇ ਸਾਨੂੰ ਕਰਾ ਲੈਣਾ।
ਚਲੋ ਬਈ, ਵੀ ਦੱਸਿਓ ਸਾਰੇ ਜਣੇ ਕਮੈਂਟਾਂ ਦੇ ਵਿੱਚ ਵੀ ਕਿਹਦੀ ਸੱਸ ਇੰਨਾ ਪਿਆਰ ਕਰਦੀ ਹੈ ਜਿੰਨਾ ਮੇਰੀ ਕਰਦੀ ਹੈ। ਕਿਹਦੀ ਸੱਸ, ਮੈਨੂੰ ਪਤਾ ਲੱਗ ਜੇ। ਅੱਜ ਆਪਣੇ ਨਾ ਨਾਮ ਤੇ ਆਪਣੀ ਸਿਟੀ ਦਾ ਨਾਮ ਵੀ ਮੈਂਸ਼ਨ ਕਰਿਓ ਵੀ ਮੈਨੂੰ ਪਤਾ ਲੱਗੇ ਵੀ ਕਿੱਥੋਂ ਤੁਸੀਂ ਹੈਗੇ ਆ ਤੇ ਕਿਹਦੀ ਸੱਸ ਇੰਨਾ ਪਿਆਰ ਕਰਦੀ ਆ। ਤੇ ਉਹਦਾ ਅਗਲੇ ਵਲੌਗ ਦੇ ਵਿੱਚ ਮੈਂ ਨਾਮ ਵੀ ਮੈਂਸ਼ਨ ਕਰੂੰਗੀ ਤੇ ਉਹਨਾਂ ਦਾ ਸੱਸ ਦਾ ਨਾਮ ਵੀ ਲਿਆ ਜਾਊਗਾ ਵੀ ਜਿਹਨਾਂ ਦੀ ਮੰਮੀ ਇੰਨਾ ਪਿਆਰ ਕਰਦੀ, ਸਾਸੂ ਮਾਂ ਇੰਨਾ ਪਿਆਰ ਕਰਦੇ ਆ। ਠੀਕ ਆ ਜੀ। ਤੇ ਮੇਰੀ ਸੱਸ ਤਾਂ ਮੈਂ ਤਾਂ ਕਰਮਾਂ ਵਾਲੀ ਸਮਝਦੀ ਆਪਣੇ ਆਪ ਨੂੰ ਵੀ ਜਿਹੜੀ ਮੇਰੀ ਸੱਸ ਮੈਨੂੰ ਇੰਨੇ ਵਧੀਆ, ਇੰਨੇ ਚੰਗੇ ਮਿਲੇ ਆ ਵੀ ਕਦੀ ਇਹਨਾਂ ਨੇ ਮੈਨੂੰ ਅਹਿਸਾਸ ਹੀ ਨਹੀਂ ਹੋਣ ਦਿੱਤਾ ਕਿ ਇਹ ਮੇਰੀ ਸੱਸ ਹੈ। ਉਹ ਤਾਂ ਚਲੋ ਆਪਾਂ ਵੀਡੀਓ 'ਚ ਜਾਂ ਘਰ ਵੀ ਉੱਦਾਂ ਵੀ ਕਿਤੇ ਹਾਸਾ ਮਜ਼ਾਕ ਇੱਕ ਦੂਜੇ ਨਾਲ ਕਰ ਲਈਦਾ, ਪਰ ਆਪਾਂ ਕਦੀ ਇੱਦਾਂ ਰਹੇ ਨਹੀਂ ਵੀ ਸੱਸ ਨੂੰਹ ਵਾਲਾ ਰਿਸ਼ਤਾ ਹੀ ਨਹੀਂ ਕਦੀ ਰੱਖਿਆ। ਸਾਡਾ ਰਿਸ਼ਤਾ ਹੀ ਮਾਂ ਧੀਆਂ ਵਾਲਾ।
ਹੋਰ ਆਪਾਂ ਕਿਹੜਾ ਏਦਾਂ ਦਾ ਕੀਤਾ ਆ।
ਆਪਾਂ ਕੀਤਾ ਹੀ ਆ। ਅਸੀਂ ਕਹਿਣਾ ਮਾਂ ਵਾਲੀ ਆ, ਇਹਦਾ ਜੀ ਲੱਗਾ ਰਹੇ। ਚਲੋ ਜਿੱਦਾਂ ਦਾ ਹੈਗਾ ਆ, ਠੀਕ ਆ, ਆਪੇ ਹੌਲੀ ਹੌਲੀ ਆ ਜਾਊਗੀ ਮੱਤ।
ਮੱਤ ਆ ਗਈ, ਜਿੱਦਾਂ ਦੀ ਹੈਗੀ ਹੁਣ ਤੁਹਾਡੇ ਸਾਹਮਣੇ ਹੀ ਆ।
ਮੱਤ ਆ ਗਈ। ਹਾਂ।
ਜਿੱਦਾਂ ਦੀ ਮੰਮੀ ਨੇ ਮੈਨੂੰ ਦਿੱਤੀ ਮੱਤ, ਉਦਾਂ ਦੀ ਤੁਹਾਡੇ ਸਾਹਮਣੇ ਹੀ ਆ। ਤੇ ਸਾਰੇ ਜਾਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਹਨਾ ਵੀ ਕਿਹਦੀ ਸੱਸ ਇੰਨਾ ਪਿਆਰ ਕਰਦੀ ਆ।
ਹਾਂ।
ਠੀਕ ਆ ਜੀ, ਤਾਂ ਹੁਣ ਆਪਾਂ ਕਰ ਲਈਏ।
ਨਨਾਣੀਆਂ ਕਹਿ ਦਿੰਦੀਆਂ ਹੁਣ ਦੀਆਂ ਸੱਸਾਂ ਕਹਿੰਦੀਆਂ, ਕੁੜੇ ਤੇਰੀ ਮਾਂ ਨੇ ਕੀ ਸਿਖਾ ਲਿਆ, ਤੇਰੀ ਮਾਂ ਕੋਲੋਂ ਕੀ ਸਿੱਖ ਕੇ ਆਈ ਆ?
ਆਹੋ, ਮਾਂ ਨੇ ਕੀ ਸਿਖਾ ਲਿਆ ਤੈਨੂੰ ਦਾਲ ਪਾਣੀ?
ਹੈਂ?
ਮੈਂ ਵੀ ਉਦਾਂ ਮੈਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ, ਮੈਂ ਸਾਰਾ ਕੰਮ ਇੱਥੇ ਆ ਕੇ ਸਿੱਖਿਆ।
ਹਾਂ।
ਦੇਖ ਲਓ, ਇੰਨਾ ਸਾਡਾ ਟੱਬਰ ਕਾਫੀ ਵੱਡਾ ਹੈਗਾ, ਜੁਆਇੰਟ ਫੈਮਿਲੀ ਹੈਗੀ ਸਾਡੀ, ਤੇ ਸਾਰਾ ਕੰਮ ਇੱਥੇ ਆ ਕੇ ਮੈਂ ਸਿੱਖਿਆ।
ਹਾਂ।
ਨਾ ਮੈਨੂੰ ਕੋਈ ਦਾਲ ਸਬਜ਼ੀ ਬਣਾਉਣੀ ਆਉਂਦੀ ਸੀ, ਨਾ ਰੋਟੀ ਸਿੱਧੀ ਬਣਾਉਣੀ ਆਉਂਦੀ ਸੀ ਗੋਲ, ਮਤਲਬ ਕਿ ਨਾ ਰੋਟੀ ਗੋਲ ਬਣਾਉਣੀ ਆਉਂਦੀ ਸੀ, ਕੋਈ ਕੰਮ ਨਹੀਂ ਆਉਂਦਾ ਹੈਗਾ।
ਹਾਂ।
ਸਾਰਾ ਹੁਣ ਆਪਾਂ ਦੇਖ ਲਓ, ਕੋਈ ਇੱਦਾਂ ਦਾ ਕੰਮ ਹੈ ਨਹੀਂ ਵੀ ਜਿਹੜਾ ਆਪਾਂ ਨਾ ਕਰ ਸਕੀਏ। ਸਾਰਾ ਕੰਮ ਹੁਣ ਇਸ ਟਾਈਮ ਆਉਂਦਾ ਆ, ਸਾਰਾ ਕਰ ਲਈਦਾ ਆ। ਤੇ ਉਹ ਵੀ
ਲੈਣ ਦੇਣ ਦਾ ਵੀ ਸਭ ਕੁਛ ਇਹਨੂੰ ਸਿਖਾ ਦਿੱਤਾ।
ਮਤਲਬ ਕਿ ਇਹਨਾਂ ਨੇ ਆਪਣੇ ਗੁਣ ਵੀ ਸਾਰੇ ਮੈਨੂੰ ਦੇ ਦਿੱਤੇ, ਤੇ ਜਿੱਦਾਂ ਅੱਗੇ ਮੈਂ ਵਲੌਗ 'ਚ ਦੱਸਦੀ ਵੀ ਇਹਨਾਂ ਨੇ ਆਪਣੀਆਂ ਬਿਮਾਰੀਆਂ ਵੀ ਮੈਨੂੰ ਦੇ ਦਿੱਤੀਆਂ, ਤਾਂ ਗੁਣ ਵੀ ਇਹਨਾਂ ਨੇ ਆਪਣੇ ਦੇ ਦਿੱਤੇ ਆ, ਜੋ ਮਤਲਬ ਕਿ ਜਿੱਦਾਂ ਇਹ ਰਹਿੰਦੇ ਸਹਿੰਦੇ, ਜੋ ਇਹਨਾਂ ਕਾਰ ਵਿਹਾਰ ਕਰਨੇ, ਉਹ ਸਾਰਾ ਕੁਝ ਇਹਨਾਂ ਨੇ ਮੈਨੂੰ ਸਮਝਾ ਦਿੱਤਾ ਆ। ਤੇ ਅੱਗੇ ਵੀ ਆਪਾਂ ਉੱਦਾਂ ਹੀ ਵਰਤੀਦਾ ਆ ਜਿੱਦਾਂ ਇਹ ਵਰਤਦੇ ਆਏ ਆ। ਆਪਾਂ ਕਦੀ ਤਾਂ ਤੇਰ ਮੇਰ ਕੀਤੀ ਨਹੀਂ, ਕਦੀ ਫਰਕ ਹੀ ਨਹੀਂ ਕੀਤਾ ਹੈਗਾ, ਹਨਾ।
ਹਾਂ, ਲੋੜ ਵੀ ਕੀ ਆ, ਫਿਰ ਅਗਲੀਆਂ ਯਾਦ ਵੀ ਕਰਦੀਆਂ ਕਿ ਹਾਂ ਸਾਡੀ ਭਰਜਾਈ ਆ ਚੰਗੀ ਆ।
ਚਲੋ ਚੰਗਾ ਹੀ ਬਣਾ ਕੇ ਰੱਖਿਓ, ਮਾੜਾ ਨਾ ਕਿਹੋ, ਹੈਨਾ।
ਹਾਂ।
ਚਲੋ ਠੀਕ ਆ ਜੀ।
ਹੁਣ ਮੇਰੀਆਂ ਨਣਾਨਾਂ ਹਜੇ ਤੇ ਮੇਰੀਆਂ ਸਿਫਤਾਂ ਕਰਦੀਆਂ। ਫਿਰ ਮੈਂ ਜਾ ਕੇ ਬੈਠੀ ਤੇ ਕਹਿੰਦੀ ਸੋਨੂ ਦਾ ਫੋਨ ਆ ਗਿਆ, ਸੋਨੂ ਕਹਿੰਦਾ ਮਾਮੀ ਨੇ ਜਿਹੜੀਆਂ ਸੱਤੀਆਂ ਪਕਾਉਣਾ ਰੋਟੀਆਂ, ਸਾਡੇ ਮੂਹਰੇ ਟਾਈਮ ਨਹੀਂ ਲੱਗਣਾ ਰੋਟੀਆਂ।
ਬਹੁਤ ਮੰਮੀ ਸਾਡੀ ਨੇ ਬਹੁਤ ਕੰਮ ਕੀਤਾ ਉੱਦਾਂ ਵੀ। ਹੁਣ ਸਾਡੇ ਵਰਗੇ ਤਾਂ ਚਾਰ ਰੋਟੀਆਂ ਬਣਾਉਂਦੇ ਥੱਕ ਜਾਂਦੇ ਆ, ਹਾਏ ਰੋਟੀ ਹਾਏ ਰੋਟੀ ਕਰਦੇ ਗਰਮੀ ਗਰਮੀ।
ਹਾਂ। ਉਹ
ਮੰਮੀ ਸਾਡੀ ਨੇ ਵੀ ਬਹੁਤ, ਮੰਮੀ ਸਾਡੀ ਦੀਆਂ ਦੇਖ ਲਓ, ਇਹਨਾਂ ਦੀਆਂ 6 ਨਣਾਨਾਂ ਸੀਗੀਆਂ, ਤੇ ਮਤਲਬ ਕਿ ਸਭ ਤੋਂ ਵੱਡੇ ਮੰਮੀ ਆ ਸਾਡੇ। ਇਹਨਾਂ ਨੇ ਆ ਕੇ ਤੁਸੀਂ ਵਿਆਹ ਕੀਤੇ ਸਭ ਦੇ, ਹਨਾ?
ਹੋਰ ਮੇਰਾ ਹੀ ਹੋਇਆ ਸੀ ਪਹਿਲਾਂ।
ਹਾਂ, ਸਾਰਾ ਕੁਝ ਇਹਨਾਂ ਨੇ, ਕਾਰ ਵਿਹਾਰ ਜੋ ਲੈਣ ਦੇਣ ਸਭ ਇਹਨਾਂ ਨੇ ਕੀਤਾ। ਤੇ ਚਲੋ ਅੱਗੇ ਕਹਿੰਦੇ ਉਹ ਜਿਹੜਾ ਟਾਈਮ ਸੀਗਾ ਵਧੀਆ ਟਾਈਮ ਸੀਗੇ, ਹਨਾ। ਅੱਗੇ ਪਿਆਰ ਵੀ ਬਹੁਤ ਹੁੰਦਾ ਸੀ ਰਿਸ਼ਤੇਦਾਰੀਆਂ ਦੇ ਵਿੱਚ, ਹੁਣ ਤਾਂ ਰਿਸ਼ਤੇਦਾਰੀਆਂ 'ਚ ਕੋਈ ਮੋਹ ਪਿਆਰ ਵੀ ਨਹੀਂ ਰਿਹਾ ਹੈਗਾ।
ਹੋਰ।
ਹੁਣ ਤਾਂ ਇਹ ਆ ਵੀ ਫੋਨਾਂ ਤੇ ਹੀ ਸਾਰੇ ਇੱਕ ਦੂਜੇ ਦਾ ਹਾਲ ਚਾਲ ਪੁੱਛ ਲੈਂਦੇ, ਠੀਕ ਠਾਕ ਠੀਕ ਠਾਕ, ਕੋਈ ਆਉਣ ਜਾਣ ਵੀ ਨਹੀਂ ਰਿਹਾ ਹੁਣ ਤਾਂ ਬਹੁਤਾ ਕਿਸੇ ਦਾ, ਹਨਾ।
ਹਾਂ, ਪਹਿਲਾਂ ਚੰਗਾ ਨਹੀਂ ਸਾਡਾ ਟਾਈਮ ਸੀ, ਫੋਨ ਤੇ ਗੱਲ ਕਰ ਲਓ, ਬਸ ਠੀਕ ਆ।
ਠੀਕ ਆ, ਚਲੋ ਕਰ ਲਈਏ ਅਸੀਂ ਵੀ ਕੰਮਕਾਰ, ਬਣਾ ਲਈਏ ਰੋਟੀ ਪਾਣੀ। ਤੇ ਦੱਸਿਓ ਵੀ ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿਹਦੀ ਸੱਸ ਇੰਨਾ ਪਿਆਰ ਕਰਦੀ ਆ, ਜਿਹਦੀ ਨਹੀਂ ਕਰਦੀ ਉਹ ਵੀ ਮੈਨੂੰ ਦੱਸਿਓ ਸਾਰੇ ਜਣੇ, ਠੀਕ ਆ ਜੀ। ਚਲੋ ਆਜੋ ਕਰ ਲਈਏ ਹੁਣ ਦਾਲ ਪਾਣੀ ਕਰ ਲਈਏ, ਬਣਾ ਲਈਏ, ਕੰਮਕਾਰ ਕਰ ਲਈਏ। ਚਲੋ ਆਜੋ ਫਿਰ।
ਬਹੁਤ ਆ ਨਾ।
ਆਹੋ, ਮੈਂ ਅੱਧੇ ਕੜੀ 'ਚ ਵੀ ਪਾਉਣੇ ਆ। ਰੋਜ਼ ਬਣਾਉਣ ਦਾ ਹੀ ਜੱਬ, ਰੋਜ਼ ਬਣਾਉਣ ਦਾ ਹੀ ਜੱਬ। ਤੇ ਅੱਜ ਸਾਡੇ ਬਣ ਰਹੇ ਆ ਕੜੀ ਚੌਲ। ਸਿੰਮੀ ਕਹਿੰਦੀ ਨਾਲ ਰਾਈਸ ਬਣਾ ਲਓ, ਮੈਂ ਕਿਹਾ ਚਲੋ ਲਾਓ ਤੜਕਾ ਫੇਰ ਬਣਾਓ ਗਰਮੀ ਦੇ ਵਿੱਚ, ਨਾਲੇ ਪਤਾ ਲੱਗੇ ਕਿੱਦਾਂ ਚੀਜ਼ ਬਣਦੀ ਆ, ਆਰਡਰ ਮਾਰਨਾ ਸੌਖਾ ਆ।
ਮੈਂ ਹੀ ਬਣਾਉਣੀ ਹੈ, ਦੱਸੋ ਹੈ।
ਹਾਂ ਬਣਾਓ ਫੇਰ।
ਹਾਂਜੀ ਦੋਸਤੋ, ਆ ਜਾਓ ਕੜੀ ਚੌਲ ਖਾਣੇ ਤਾਂ। ਅੱਜ ਆਪਾਂ ਬਣਾਏ ਆ ਕੜੀ ਚੌਲ ਤੇ ਸਾਰਾ ਦਿਨ ਸੋਚ ਸੋਚ ਏਦਾਂ ਹੀ ਟਾਈਮ ਕੱਢ ਦਿੱਤਾ ਵੀ ਕੀ ਬਣਾਈਏ, ਕੀ ਬਣਾਈਏ। ਤੇ ਜਦੋਂ ਸ਼ਾਮ ਨੂੰ ਨਾ 6 ਵਜੇ ਫੇਰ ਜਾ ਕੇ ਦੌੜ ਲੱਗੀ ਵੀ ਫੇਰ ਸੋਚਿਆ ਚਲੋ ਲੱਸੀ ਪਈ ਆ, ਕੜੀ ਬਣਾ ਲੈਂਦੇ ਆ। ਪਹਿਲਾਂ ਵਿਚਾਰ ਸੀ ਕਿ ਮੂੰਗੀ ਮਸਰ ਬਣਾ ਲਈਏ, ਪਰ ਗਰਮੀ 'ਚ ਨਾ ਖਾਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ, ਕੀ ਕਰੀਏ। ਤੇ ਇੱਧਰ ਸਿੰਮੀ ਨੇ ਬਣਾਏ ਆ ਰਾਈਸ ਤੇ ਮੈਂ ਲੱਗੀ ਆ ਇੱਧਰ ਕੜੀ ਨੂੰ ਤੜਕਾ ਲਗਾਉਣ। ਤੇ ਅੱਜ ਆਪਣਾ ਜਿਹੜਾ ਰੋਟੀ ਪਾਣੀ ਆ ਉਹ ਵੀ ਲੇਟ ਹੋ ਗਿਆ ਤੇ ਗਰਮੀ ਹੋਈ ਆ ਬਹੁਤ ਜ਼ਿਆਦਾ, ਤੇ ਸਾਰੇ ਜਾਣੇ ਗਰਮੀ ਤੋਂ ਬਚ ਕੇ ਰਹੋ। ਹੁਣ ਤਾਂ ਵੈਸੇ ਵੀ ਏਅਰਟੈਲ ਵਾਲਿਆਂ ਨੇ ਵੀ ਅਲਰਟ ਕਰ ਦਿੱਤਾ ਵੀ ਗਰਮੀ 'ਚ ਬਾਹਰ ਨਾ ਨਿਕਲੋ 11 ਵਜੇ ਤੋਂ ਬਾਅਦ, 4 ਵਜੇ ਤੋਂ ਪਹਿਲਾਂ ਪਹਿਲਾਂ। ਤੇ ਬੱਚਿਆਂ ਨੂੰ ਵੀ ਛੁੱਟੀਆਂ ਹੋ ਗਈਆਂ, ਪਹਿਲਾਂ ਟਾਈਮ ਚੇਂਜ ਹੋਇਆ ਸੀ ਤਾਂ ਹੁਣ ਬੱਚਿਆਂ ਨੂੰ ਵੀ ਛੁੱਟੀ ਕਰ ਦਿੱਤੀ ਆ ਸਕੂਲ ਵਾਲਿਆਂ ਨੇ। ਤੇ ਵੈਸੇ ਤਾਂ ਕਹਿੰਦੇ ਵੀ 40 ਦਿਨਾਂ ਦੀਆਂ ਹੋਈਆਂ ਨਾ ਸਿੰਮੀ?
ਪਤਾ ਨਹੀਂ ਉੱਤੇ ਤਾਂ।
ਕਦੋਂ ਦੀਆਂ ਹੋਈਆਂ?
ਇੰਨਾ ਨਹੀਂ ਦੱਸਿਆ ਹਜੇ, ਪੜ੍ਹਿਆ ਹੀ ਨਹੀਂ ਸ਼ਾਇਦ ਇੰਨਾ।
ਹਾਂ, ਬਸ ਠੀਕ ਆ, ਸ਼ਾਬਾਸ਼।
ਮੇਨ ਚੀਜ਼ ਦੇਖ ਲਈ।
ਬਸ ਇਹ ਪਤਾ ਲੱਗ ਗਿਆ ਛੁੱਟੀਆਂ ਹੋ ਗਈਆਂ ਆ।
ਹੂੰ।
ਇਹ ਨਹੀਂ ਪਤਾ ਹੈਗਾ ਵੀ ਕਿਹੜੀ ਤਰੀਕ ਤੱਕ ਹੋਈਆਂ। ਵੈਸੇ ਤਾਂ ਕਹਿੰਦੇ ਵੀ 40 ਦਿਨਾਂ ਦੀਆਂ 31 ਜੂਨ ਤੱਕ ਹੋਈਆਂ ਆ, ਤੇ ਉੱਦਾਂ ਸ਼ਾਇਦ ਮੈਨੂੰ ਲੱਗਦਾ ਤੁਹਾਨੂੰ 30 ਮਈ ਤੱਕ ਹੀ ਆ, ਪਤਾ ਨਹੀਂ 30 ਦਾ ਮਹੀਨਾ ਕਿ 31 ਦਾ। ਤੇ ਬੱਚਿਆਂ ਨੂੰ ਆਨਲਾਈਨ ਕਲਾਸਾਂ ਲੱਗਣੀਆਂ ਨਾ ਹੁਣ ਤੁਹਾਡੀਆਂ।
ਹੂੰ, ਕਹਿੰਦੇ ਯੂਨੀਫਾਰਮ ਪਾ ਕੇ ਲਗਾਓ, ਦੱਸੋ।
ਚਲੋ ਜੀ, ਯੂਨੀਫਾਰਮ ਪਾ ਕੇ ਤਾਂ ਹੁਣ ਫੋਨਾਂ ਦੇ ਮੂਹਰੇ ਬਹਿ ਜਿਓ ਤੇ ਭਲਾ ਕੀ ਪੜ੍ਹਨਾ ਨਿਆਣਿਆਂ ਨੇ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਫੋਨਾਂ ਤੇ ਕੀ ਪੜ੍ਹ ਲੂਗੇ। ਲੋ ਜੀ, ਕੜੀ ਨੂੰ ਵੀ ਲੱਗ ਗਿਆ ਤੜਕਾ ਤੇ ਹੁਣ ਖਾਈਏ ਰੋਟੀ ਪਾਣੀ। ਖਾ ਕੇ ਤਾਂ ਪੱਖੇ ਥੱਲੇ ਪੈ ਜਾਓ ਬਸ, ਮੁੜ ਕੇ ਕੋਈ ਕਵੇ ਨਾ ਉੱਠਣ ਨੂੰ ਵੀ ਉੱਠ ਜਾਓ। ਆ ਸਾਡੀ ਮੇਥੀ ਘਰ ਦੀ ਸੁਕਾਈ ਹੋਈ।